ਮੈਨੂੰ ਸਾਰੇ ਜਾਣਦੇ ਹੋ ਤੇ ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਸੜਕ ਸੀ ਟੋਲ ਪਲਾਜ਼ੇ ਦੇ ਬਰਾਬਰ ਕੋਈ ਗੱਡੀ ਸੀ ਤਾਂ ਉਹ ਇਸ ਤੁਹਾਡੇ ਛੋਟੇ ਭਰਾ ਨੇ ਗੱਡੀ ਸੀ ਤੇ ਅਬਦੀ ਸਰਕਾਰ ਨਾਲ ਮੱਥਾ ਲਾ ਕੇ ਗੱਡੀ ਸੀ ਤੇ 5 ਸਾਲ ਲੜਾਈ ਲੜ ਕੇ ਗੱਡੀ ਸੀ ਤੇ ਮੈਂ ਅੱਜ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਤਕਰੀਬਨ 16 ਟੋਲ ਪਲਾਜ਼ੇ ਪੰਜਾਬ ਦੇ ਵਿੱਚ ਬੰਦ ਕਰੇ ਨੇ ਤਕਰੀਬਨ 2 ਕਰੋੜ 215 ਕਰੋੜ ਦਾ ਜਿਹੜਾ ਪੰਜਾਬ ਦੇ ਲੋਕਾਂ ਉੱਤੇ ਬਿਤੀ ਬਹੁਤ ਸੀ ਉਹ ਹਟਾਇਆ ਜਿਸ ਲੱਡੇ ਵਾਲੇ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ ਹਰ ਰੋਜ਼ 7 ਲੱਖ ਰੁਪਈਆ ਲੋਕਾਂ ਦਾ ਬਚਦਾ ਜੇ ਲਹਿਰੇ ਵਾਲੇ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ 6 ਲੱਖ ਰੁਪਈਆ ਹਰ ਰੋਜ਼ ਲੋਕਾਂ ਦਾ ਬਚਦਾ ਜੇ ਮੈਂ ਉਸ ਤੋਂ ਬਾਅਦ ਗੱਲ ਕਰਾਂ ਕਿ ਮੈਂ ਆਪਦੀ ਵਿਧਾਨ ਸਭਾ ਜਦੋਂ ਪੰਡੋਰੀ ਸਾਹਿਬ ਅਸੀਂ ਸਾਰੇ ਇਕੱਠੇ ਕੰਮ ਕਰਦੇ ਸੀ ਚੀਮਾ ਸਾਹਿਬ ਵੀ ਸੀ ਤਾਂ ਅਸੀਂ ਉੱਥੇ ਜਦੋਂ ਵਿਧਾਨ ਸਭਾ ਦੇ ਵਿੱਚ ਸੀ ਤਾਂ ਮੈਂ ਇੱਕ ਆਵਾਜ਼ ਬੁਲੰਦ ਕਰਦਾ ਹੁੰਦਾ ਸੀ ਵੀ ਸਾਡਾ ਜਿਹੜਾ ਇਹ ਏਰੀਆ ਇਹ ਮਾਲਵਾ ਬੈਲਟ ਇਹ ਡਾਰਕ ਜ਼ੋਨ ਦੇ ਵਿੱਚ ਧਸ ਰਿਹਾ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ 54 ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਟਿਬਿਆਂ ਤੇ ਵੀ ਪਾਣੀ ਪਹੁੰਚਾਤਾ ਇਹ ਇਹ ਨੀਤ ਦੀ ਗੱਲ ਆ ਤੇ ਨੀਤ ਨੂੰ ਮੁਰਾਦਾ ਦੀ ਗੱਲ ਆ ਜੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਜਿਹੜੇ ਵੀ ਮੁੱਦੇ ਨੂੰ ਹੱਥ ਪਾਇਆ ਤੇ ਸਿਰੇ ਤੱਕ ਨਵਾਈਆ ਕਰੇ ਖੈਰੇ ਮੰਗੂ ਅੱਧ ਵਿਚਾਲੇ ਨਹੀਂ ਛੱਡੀ ਕੋਈ ਗੱਲ ਤੇ ਮੈਨੂੰ ਮਾਣ ਕਿ ਮੈਂ ਤੁਹਾਡਾ ਹਿੱਸਾ ਬਣਿਆ ਇਹਨਾਂ ਦੀ ਰਜਵਾੜੇ ਸ਼ਾਹੀ ਇਹਨਾਂ ਦੀਆਂ ਗੱਲਾਂ ਚੋਂ ਝਲਕਦੀ ਆ 54 ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਟਿੱਬਿਆਂ ਤੇ ਵੀ ਪਾਣੀ ਪਹੁੰਚਾਤਾ ਇਹ ਇਹ ਨੀਤ ਦੀ ਗੱਲ ਆ ਤੇ ਨੀਤ ਨੂੰ ਮੁਰਾਦਾ ਦੀ ਗੱਲ ਆ ਜੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਜਿਹੜੇ ਵੀ ਮੁੱਦੇ ਨੂੰ ਹੱਥ ਪਾਇਆ ਤੇ ਸਿਰੇ ਤੱਕ ਨਿਭਾਇਆ ਕਰੇ ਖੈਰੇ ਮੰਗੂ ਅੱਧ ਵਿਚਾਲੇ ਨਹੀਂ ਛੱਡੀ ਕੋਈ ਗੱਲ ਮੈਨੂੰ ਮਾਣ ਕਿ ਮੈਂ ਤੁਹਾਡਾ ਹਿੱਸਾ ਬਣਿਆ ਇਹਨਾਂ ਦੀ ਰਜਵਾੜੇ ਸ਼ਾਹੀ ਇਹਨਾਂ ਦੀਆਂ ਗੱਲਾਂ ਚੋਂ ਝਲਕਦੀ ਆ ਮੈਨੂੰ ਸਾਰੇ ਜਾਣਦੇ ਹੋ ਤੇ ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਸੜਕ ਸੀ ਟੋਲ ਬਲਾਜੇ ਦੇ ਬਰਾਬਰ ਕੋਈ ਕੱਡੀ ਸੀ ਤਾਂ ਉਹ ਇਸ ਤੁਹਾਡੇ ਛੋਟੇ ਭਰਾ ਨੇ ਕੱਢੀ ਸੀ ਤੇ ਅبتدي ਸਰਕਾਰ ਨਾਲ ਮੱਥਾ ਲਾ ਕੇ ਕੱਢੀ ਸੀ ਤੇ 5 ਸਾਲ ਲੜਾਈ ਲੜ ਕੇ ਕੱਢੀ ਸੀ ਤੇ ਮੈਂ ਅੱਜ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਤਕਰੀਬਨ 16 ਟੋਲ ਪਲਾਜ਼ੇ ਪੰਜਾਬ ਦੇ ਵਿੱਚ ਬੰਦ ਕਰੇ ਨੇ ਤੇ ਤਕਰੀਬਨ 2 ਕਰੋੜ 215 ਕਰੋੜ ਦਾ ਜਿਹੜਾ ਪੰਜਾਬ ਦੇ ਲੋਕਾਂ ਉੱਤੇ ਬਿਤੀ ਬਹੁਤ ਸੀ ਉਹ ਹਟਾਇਆ ਜਿਸ ਲੱਡੇ ਵਾਲੇ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ ਹਰ ਰੋ 7 ਲੱਖ ਰੁਪਿਆ ਲੋਕਾਂ ਦਾ ਬਚਦਾ ਜੇ ਲਹਿਰੇ ਵਾਲੇ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ 6 ਲੱਖ ਰੁਪਿਆ ਹਰ ਰੋਜ਼ ਲੋਕਾਂ ਦਾ ਬਚਦਾ ਜੇ ਮੈਂ ਉਸ ਤੋਂ ਬਾਅਦ ਗੱਲ ਕਰਾਂ ਕਿ ਮੈਂ ਆਪਦੀ ਵਿਧਾਨ ਸਭਾ ਜਦੋਂ ਪੰਡੋਰੀ ਸਾਹਿਬ ਅਸੀਂ ਸਾਰੇ ਇਕੱਠੇ ਕੰਮ ਕਰਦੇ ਸੀ ਚੀਮਾ ਸਾਹਿਬ ਵੀ ਸੀ ਤਾਂ ਅਸੀਂ ਉੱਥੇ ਜਦੋਂ ਵਿਧਾਨ ਸਭਾ ਦੇ ਵਿੱਚ ਸੀ ਤਾਂ ਮੈਂ ਇੱਕ ਆਵਾਜ਼ ਬੁਲੰਦ ਕਰਦਾ ਹੁੰਦਾ ਸੀ ਵੀ ਸਾਡਾ ਜਿਹੜਾ ਇਹ ਏਰੀਆ ਇਹ ਮਾਲਵਾ 벨ਟ ਇਹ ਡਾਰਕ ਜ਼ੋਨ ਦੇ ਵਿੱਚ ਧਸ ਰਿਹਾ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ 54 ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਟਿੱਬਿਆਂ ਤੇ ਵੀ ਪਾਣੀ ਪਹੁੰਚਾਤਾ ਇਹ ਇਹ ਨੀਤੀ ਦੀ ਗੱਲ ਆ ਤੇ ਨੀਤੀ ਨੂੰ ਮੁਰਾਦਾਂ ਦੀ ਗੱਲ ਆ ਜੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਜਿਹੜੇ ਵੀ ਮੁੱਦੇ ਨੂੰ ਹੱਥ ਪਾਇਆ ਤੇ ਸਿਰੇ ਤੱਕ ਨਵਾਈਆ ਕਰੇ ਖਰੇ ਮੰਗੂ ਅੱਧ ਵਿਚਾਲੇ ਨਹੀਂ ਛੱਡੀ ਕੋਈ ਗੱਲ ਤੇ ਮੈਨੂੰ ਮਾਣ ਕਿ ਮੈਂ ਤੁਹਾਡਾ ਹਿੱਸਾ ਬਣਿਆ ਇਹਨਾਂ ਦੀ ਰਜਵਾੜੇ ਸ਼ਾਹੀ ਇਹਨਾਂ ਦੀਆਂ ਗੱਲਾਂ ਚੋਂ ਝਲਕਦੀਆ 54 ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਟਿੱਬਿਆਂ ਤੇ ਵੀ ਪਾਣੀ ਪਹੁੰਚਾਤਾ ਇਹ ਇਹ ਨੀਤੀ ਦੀ ਗੱਲ ਆ ਤੇ ਨੀਤ ਨੂੰ ਮੁਰਾਦਾਂ ਦੀ ਗੱਲ ਆ ਜੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਜਿਹੜੇ ਵੀ ਮੁੱਦੇ ਨੂੰ ਹੱਥ ਪਾਇਆ ਤੇ ਸਿਰੇ ਤੱਕ ਨਵਾਈਆ ਕਰੇ ਖੈਰੇ ਮੰਗੂ ਅੱਧ ਵਿਚਾਲੇ ਨਹੀਂ ਛੱਡੀ ਕੋਈ ਗੱਲ ਤੇ ਮੈਨੂੰ ਮਾਣ ਕਿ ਮੈਂ ਤੁਹਾਡਾ ਹਿੱਸਾ ਬਣਿਆ ਇਹਨਾਂ ਦੀ ਰਜਵਾੜੇ ਸ਼ਾਹੀ ਇਹਨਾਂ ਦੀਆਂ ਗੱਲਾਂ ਚੋਂ ਝਲਕਦੀ ਆ